ਐਟਮ ਬੰਬ ਜੇ। ਮਨ ਨੀਵਾਂ ਕਰਕੇ ਸੰਗਤ ਦੀ ਖੁਸ਼ੀ ਲਿਆ ਕਰੋ, ਆਖੋ ਸਤਨਾਮ। ਐਟਮ ਬੰਬ ਕਿਹੜਾ? ਉਹ ਐਟਮ ਬੰਬ ਤਬਾਹੀ ਕਰਦੇ ਆ। ਇਹ ਸੰਗਤ ਦੀ ਮਨ ਨੀਵਾਂ ਕਰਕੇ ਖੁਸ਼ੀ, ਇਹ ਇਹੋ ਜਿਹਾ ਐਟਮ ਬੰਬ ਸਿੱਧਾ ਸਾਡੇ ਲੇਖਾਂ ਨੂੰ ਮਾਂਜਦਾ ਹੈ, ਪਾਪਾਂ ਨੂੰ ਧੋਂਦਾ ਹੈ। ਜੇ ਤੁਹਾਡੇ ਕੋਲ ਟਾਈਮ ਹੋਵੇ ਮੈਂ ਇੱਕ ਮਿੰਟ ਦੀ ਗੱਲ ਸੁਣ ਆਪ ਜੀ ਨਾਲ ਕਰਾਂ, ਕਿਉਂਕਿ ਹੁਣ ਅਖੀਰ ਤੇ ਹੈਗਾ ਤੇ ਉਹ ਨਿਚੋੜ ਨਾ ਕਿਤੇ ਢਿੱਲਾ ਰਹਿ ਜੇ ਆਪ ਜੀ ਦੇ ਚਰਨਾਂ 'ਚ। ਅੰਮ੍ਰਿਤਸਰ 'ਚ ਇੱਕ ਗੁਰੂ ਨਾਨਕ ਹਸਪਤਾਲ ਹੈ ਸਰਕਾਰੀ, ਹਜ਼ਾਰ ਬਾਰਾਂ ਸੌ ਪੰਦਰਾਂ ਸੌ ਕਮਰੇ ਦਾ ਸਰਕਾਰੀ ਹੈ। ਉਹਦੇ ਸਾਹਮਣੇ ਅੰਗਰੇਜ਼ੀ ਦਵਾਈਆਂ ਦੀਆਂ ਦੁਕਾਨਾਂ ਨੇ ਜੀ ਪੱਚੀ ਤੀਹ। ਇੱਕ ਇੱਕ ਦੁਕਾਨ ਦੀ ਤਿੰਨ ਤਿੰਨ ਚਾਰ ਚਾਰ ਲੱਖ ਸੇਲ ਹੈ ਦਵਾਈਆਂ ਦੀ। ਤੇ ਇੱਕ ਦੁਕਾਨ ਦੇ ਡਾਕੂਮੈਂਟ ਕਾਗਜ਼ ਪੂਰੇ ਨਹੀਂ ਸੀ, ਇਹ ਗੱਲ ਨੌ ਦਸ ਸਾਲਾਂ ਦੀ ਹੈ। ਉਹ ਦੁਕਾਨ ਸੀਲ ਹੋ ਗਈ, ਉਸ ਦੁਕਾਨ ਨੂੰ ਤਾਲੇ ਲੱਗ ਗਏ, ਸੀਲ ਹੋ ਗਈ, ਕਾਗਜ਼ ਪੂਰੇ ਨਹੀਂ ਸੀ। ਹੁਣ ਜਿਵੇਂ ਕੋਈ ਪੁੱਛਦਾ ਨਾ ਕੀ ਗੱਲ ਦੁਕਾਨ ਸੀਲ ਹੋ ਗਈ, ਸੁਣਿਓ ਜਰਾ, ਐ ਬਾਵਾਂ ਇੱਥੇ ਹੈ, ਸ਼ਾਮੀ ਖੁਲਾ ਲੈਣੀ ਹੈ, ਆਖੋ ਸਤਨਾਮ। ਅਜੇ ਬੋਲਦੀ ਪਈ ਮੈਂ, ਸ਼ਾਮੀ ਖੁਲਾ ਲੈਣੀ, ਚੱਲਦੀ ਆਪਣੀ ਸਰਕਾਰੇ ਦਰਬਾਰੇ, ਆਖੋ ਸਤਨਾਮ। ਲਾ ਲਿਆ ਜ਼ੋਰ, ਅਗਲਾ ਦਿਨ ਚੜ੍ਹ ਗਿਆ, ਕੀ ਗੱਲ ਭਾਈ, ਕੀ ਗੱਲ ਹੋ ਗਈ ਦੁਕਾਨ ਸੀਲ? ਕੋਈ ਨਹੀਂ, ਚੱਲਦੀ ਪਈ ਗੱਲ, ਹੁਣੇ ਦੋ ਚਾਰ ਘੰਟੇ ਨੂੰ ਖੁੱਲ ਜਾਣੀ। ਲੰਘ ਗਿਆ ਤੀਜਾ ਦਿਨ, ਚੌਥਾ, ਮੈਂ ਛੋਟੀ ਗੱਲ ਕਰਾਂ, ਅੱਠ ਨੌ ਦਿਨ ਪੂਰੀਆਂ ਕੋਸ਼ਿਸ਼ਾਂ, ਕੋਈ ਨਹੀਂ ਚੱਲੀ, ਨਹੀਂ ਚੱਲੀ। ਤੁਹਾਡੇ ਵਰਗਾ ਇੱਕ ਗੁਰਸਿੱਖ ਮਿਲ ਪਿਆ, ਇਹ ਮੇਰੇ ਕੋਲ ਐਡਰੈਸ ਲੈ ਸਕਦੇ ਹੋ ਜਿਹਦੀ ਦੁਕਾਨ ਸੀਲ ਹੋਈ। ਤੁਹਾਡੇ ਵਰਗਾ ਇੱਕ ਗੁਰਸਿੱਖ ਮਿਲ ਪਿਆ ਤੇ ਚਿਹਰਾ ਤੁਹਾਨੂੰ ਪਤਾ ਦੱਸ ਦਿੰਦਾ ਹਾਲਤ। ਉਹਨੂੰ ਫਤਿਹ ਬੁਲਾਈ ਤੇ ਉਹਨੇ ਪੁੱਛਿਆ ਕੀ ਗੱਲ ਉਦਾਸ ਹੋ ਬੜੇ? ਕਹਿੰਦੇ ਦਸ ਦਿਨ ਹੋ ਗਏ ਦੁਕਾਨ ਸੀਲ ਹੋ ਗਈ ਹੈ, ਤੇਰਾਂ ਚੌਦਾਂ ਨੌਕਰ ਸੀ, ਸਾਰੇ ਨੌਕਰ ਵਿਹਲੇ, ਆਪ ਵਿਹਲੇ, ਸੇਲ ਰੋਜ਼ ਦੀ ਤਿੰਨ ਚਾਰ ਲੱਖ ਦਵਾਈਆਂ ਦੀ, ਉਹ ਵੀ ਖਤਮ, ਤੇ ਮਨ ਉਦਾਸ ਹੈ। ਤੇ ਹੁਣ ਸੁਣਿਓ, ਜਿਹਦੀ ਦੁਕਾਨ ਸੀਲ ਹੋਈ ਉਹ ਤੁਹਾਡੇ ਵਰਗੇ ਗੁਰਸਿੱਖ ਨੂੰ ਕੀ ਕਹਿੰਦਾ? ਕਹਿੰਦੇ ਸਿੱਖਾ ਕੋਈ ਰਾਹ ਹੈਗਾ? ਗੁਰੂ ਨਾਨਕ ਦੇ ਘਰ 'ਚ ਕੋਈ ਰਾਹ ਹੈਗਾ? ਮੈਂ ਉਹ ਮੈਂ ਕਰਾਂ ਤੇ ਆ ਲੇਖਾਂ 'ਚ ਲਿਖਿਆ ਨਾ ਸੀਲ ਹੋਣੀ, ਲੇਖਾਂ 'ਚ ਲਿਖਿਆ ਇਹ ਚੀਜ਼ ਹੋਣੀ, ਕੋਈ ਹੈ ਰੇਖ 'ਚ ਮੇਖ ਵੱਜ? ਉਹ ਕਹਿੰਦਾ ਹਾਂ ਹੈਗਾ। ਸੁਣਿਓ ਗੱਲ ਇੱਕ ਮਿੰਟ ਦੀ। ਉਹ ਗੁਰਸਿੱਖ ਨੇ ਕਿਹਾ ਹੈਗਾ। ਕਹਿੰਦੇ ਮੈਨੂੰ ਦੱਸ, ਮੈਂ ਸਭ ਕੁਝ ਕਰਨ ਨੂੰ ਤਿਆਰ ਆ, ਸਾਰਾ ਕਾਰਜ ਸਿੱਧਾ ਪੈ ਜੇ। ਉਹਨੇ ਅੱਗੋਂ ਪੁੱਛਿਆ ਕੋਈ ਗੱਡੀ ਹੈਗੀ ਤੁਹਾਡੇ ਕੋਲ? ਗੁਰਸਿੱਖ ਨੇ ਕਿਹਾ ਗੱਡੀ ਹੈਗੀ। ਇਹ ਜਦੋਂ ਦੀ ਮੈਂ ਗੱਲ ਸੁਣਾ ਰਿਹਾ ਉਦੋਂ ਅਰਮਦਾ ਗੱਡੀ ਚੱਲਦੀ ਸੀ, ਅਰਮਦਾ ਡੀਜ਼ਲ ਗੱਡੀ, ਦਸ ਕੁ ਮੈਂਬਰ ਬਹਿ ਜਾਂਦੇ ਸੀ। ਉਹ ਕਹਿੰਦਾ ਮੇਰੇ ਕੋਲ ਅਰਮਦਾ ਗੱਡੀ ਹੈ ਡੀਜ਼ਲ, ਤੇ ਉਹ ਕਹਿੰਦਾ ਚਾਲੀ ਦਿਨ ਸੇਵਾ ਕਰੇਗਾ?
ਉਹ ਅੱਗੋਂ ਕਹਿੰਦਾ ਵੀ ਕਿਹੜੀ ਸੇਵਾ? ਉਹ ਕਹਿੰਦਾ ਵੀ ਦਰਬਾਰ ਸਾਹਿਬ ਤੋਂ ਗੁਰੂ ਰਾਮਦਾਸ ਦਾ ਘਰ ਗ੍ਰੀਨ ਐਵਨਿਊ ਚਾਰ ਪੰਜ ਮੀਲ ਹੈ, ਬਿਊਟੀ ਐਵਨਿਊ, ਰਣਜੀਤ ਐਵਨਿਊ, ਬਸੰਤ ਐਵਨਿਊ, ਇਹ ਜਿਹੜੇ ਅੰਮ੍ਰਿਤਸਰ ਦੇ ਜਾਣੂ ਹੋਣ, ਚਾਰ ਪੰਜ ਮੀਲ ਦਰਬਾਰ ਸਾਹਿਬ ਤੋਂ ਦੂਰ ਇਹ ਕਲੋਨੀਆਂ ਨੇ ਬੜੀਆਂ ਮਹਿੰਗੀਆਂ ਵੱਡੀਆਂ। ਉਹ ਕਹਿੰਦਾ ਵੀ ਉੱਥੋਂ ਬਹੁਤ ਭੈਣਾਂ ਸਵੇਰੇ ਚਾਰ ਵਜੇ ਸਾਢੇ ਤਿੰਨ ਵਜੇ ਦਰਬਾਰ ਸਾਹਿਬ ਆਉਣਾ ਚਾਹੁੰਦੀਆਂ, ਪਰ ਪਤੀ ਨਾਲ ਨਹੀਂ ਆਉਂਦਾ, ਇਕੱਲੀਆਂ ਆ ਨਹੀਂ ਸਕਦੀਆਂ। ਐਡਰੈਸ ਮੈਂ ਦੇ ਦੇਣਾ, ਚਾਲੀ ਦਿਨ ਉਹਨਾਂ ਨੂੰ ਦਰਸ਼ਨ ਕਰਾ ਲਿਆ ਕੇ। ਆਖੋ ਸਤਨਾਮ। ਤੂੰ ਸਿਰਫ ਹੌਰਨ ਦੇਣਾ, ਕਿਸੇ ਘਰ ਚੋਂ ਇੱਕ, ਕਿਸੇ ਘਰ ਚੋਂ ਦੋ ਮਾਤਾਵਾਂ ਭੈਣਾਂ, ਤੇ ਦਸ ਬਾਰਾਂ ਦਾ ਮੈਂ ਦੇ ਦੇਣਾ, ਤੇ ਚਾਲੀ ਦਿਨ ਸੇਵਾ ਨਿਭਾ। ਸੰਗਤ ਜੀ ਸੇਵਾ ਸ਼ੁਰੂ ਹੋ ਗਈ। ਸਾਢੇ ਤਿੰਨ ਸਵਾ ਤਿੰਨ ਉਹਨੇ ਜਾਣਾ, ਹੌਰਨ ਦੇਣਾ, ਕਿਸੇ ਘਰ ਚੋਂ ਦੋ ਭੈਣਾਂ, ਕਿਸੇ ਚੋਂ ਇੱਕ, ਕਿਸੇ ਚੋਂ ਇੰਜ ਦਸ ਬਾਰਾਂ ਬੀਬੀਆਂ ਨੂੰ ਚਾਰ ਵਜੇ ਘੰਟਾ ਘਰ ਹਰਿਮੰਦਰ ਸਾਹਿਬ ਦੇ ਕੋਲ ਘੰਟਾ ਘਰ ਚੌਂਕ, ਉੱਥੇ ਉਤਾਰ ਦੇਣਾ। ਉਹ ਦਸ ਬਾਰਾਂ ਬੀਬੀਆਂ ਨੇ ਦਰਬਾਰ ਸਾਹਿਬ ਅੰਦਰ ਜਾਣਾ, ਮੱਥਾ ਟੇਕਣਾ। ਛੇ ਵਜੇ ਤੱਕ ਉਹ ਬੀਬੀਆਂ ਨੇ ਸਵਾ ਛੇ, ਛੇ ਤੱਕ ਸਾਰਾ ਅੰਦਰ ਰਸ ਲੈਣਾ, ਕੀਰਤਨ ਦਾ, ਸਿਮਰਨ ਦਾ, ਬੰਦਗੀ ਦਾ। ਸਵਾ ਛੇ ਉਹ ਬੀਬੀਆਂ ਨੇ ਬਾਹਰ ਆਉਣਾ, ਉਹ ਗੁਰਮੁਖ ਪਿਆਰੇ ਨੇ ਫਿਰ ਗੱਡੀ 'ਚ ਬਹਾਣਾ ਤੇ ਸਾਰੀਆਂ ਇੱਕ ਇੱਕ ਨੂੰ ਘਰ ਛੱਡ ਕੇ ਆਉਣਾ। ਹੁਣ ਤੁਸੀਂ ਇੱਕ ਮਿੰਟ ਸੰਗਤ ਫੈਸਲਾ ਕਰੋ ਸਾਰੀ। ਹੁਣ ਜਿਹੜੀਆਂ ਬਾਰਾਂ ਭੈਣਾਂ ਮਾਤਾਵਾਂ ਚਾਰ ਵਜੇ ਘੰਟਾ ਘਰ ਆ ਗਈਆਂ ਚੌਂਕ, ਅੰਦਰ ਦੋ ਢਾਈ ਘੰਟੇ ਰਸ ਲਿਆ। ਤੁਹਾਨੂੰ ਪਤਾ ਅੰਮ੍ਰਿਤ ਵੇਲੇ ਦਾ ਕਿੱਡਾ ਰਸ ਹੈ ਹਰਿਮੰਦਰ ਸਾਹਿਬ, ਆਪਣੇ ਆਪ ਸਿਮਰਨ ਚੱਲਦਾ, ਆਪਣੇ ਆਪ ਰੋਮ ਰੋਮ ਬੰਦਗੀ ਚੱਲਦੀ। ਉਹ ਜਿਹੜਾ ਦੋ ਢਾਈ ਘੰਟੇ ਉਹਨਾਂ ਨੇ ਅੰਦਰ ਆਤਮਾ ਦਾ ਰਸ ਲਿਆ, ਜਦੋਂ ਬਾਹਰ ਜਾ ਕੇ ਗੱਡੀ 'ਚ ਬੈਠੀਆਂ ਤੇ ਉਹ ਛੱਡ ਕੇ, ਉਹ ਬਾਰਾਂ ਭੈਣਾਂ ਦੇ ਅੰਦਰੋਂ ਨਹੀਂ ਨਿਕਲੇਗਾ। ਦੱਸੋ ਕਿ ਗੁਰੂ ਰਾਮਦਾਸ ਆ ਜਿਹੜਾ ਰਸ ਦਵਾਇਆ ਹੀ, ਜਿਹੜਾ ਲੈ ਕੇ ਆਉਂਦਾ ਤੇ ਛੱਡ ਕੇ ਆਉਂਦਾ, ਇਹਦੀ ਵੀ ਝੋਲੀ ਭਰੇ ਆ ਲਿਆ ਕਰੋ। ਇਹ ਕਰਮ ਬਦਲਾਂਦੀ ਹੈ। ਇਹ ਜਿਹੜਾ ਮੈਂ ਕਹਿ ਰਿਹਾ ਬਾਰਾਂ ਸਾਲ ਬਾਰਾਂ ਮਿੰਟ ਆਹ ਚੀਜ਼ ਕਰੇਗੀ, ਆਹ ਚੀਜ਼। ਅਸੀਸਾਂ ਲਓ, ਕੋਈ ਸਕੀਮ ਨਾ ਲੈ ਲਓ। ਇਹ ਗੱਡੀ ਦੀ ਮਿਸਾਲ ਹੈ, ਕਈ ਮਿਸਾਲਾਂ ਨੇ। ਸੰਗਤ ਜੀ ਮੈਂ ਕਹਿੰਦਾ ਗੁਰਸਿੱਖ ਤੋਂ ਬਲਿਹਾਰ ਜਾਈਏ ਜਿਹਨੇ ਜੁਗਤੀ ਦਿੱਤੀ ਵੀ ਚਾਲੀ ਦਿਨ ਸੇਵਾ ਕਰਨੀ, ਤੇ ਇਹ ਹੁਣ ਮੰਨ ਲਓ ਛੱਡ ਕੇ ਆ ਗਿਆ ਨਾ ਤੇ ਸੱਤ ਵੱਜ ਗਏ, ਉਹ ਕਹਿੰਦਾ ਸੱਤ ਵਜੇ ਆਪਣੇ ਘਰ ਆ ਜਾ। ਅੰਮ੍ਰਿਤਸਰ ਈਸਟ ਮੋਹਨ ਨਗਰ ਉੱਥੇ ਉਹ ਰਹਿੰਦਾ ਸੀ ਜਿਹੜਾ ਜਿਹਦੀ ਦੁਕਾਨ ਸੀਲ ਹੋਈ। ਹੁਣ ਆਪਣੇ ਘਰ ਆ ਗਿਆ ਸੱਤ ਸਵਾ ਸੱਤ। ਮੈਂ ਕਹਿੰਦਾ ਜੁਗਤੀ ਵੇਖੋ, ਤੋਲੀਆ ਲੈ ਕੇ, ਤੋਲੀਆ ਗੁਰਸਿੱਖ ਨੇ ਜੁਗਤੀ ਦਿੱਤੀ, ਛੋਟਾ ਤੋਲੀਆ ਲੈ ਕੇ ਨਾ ਸਾਰੀ ਗੱਡੀ, ਕਿਉਂਕਿ ਭਾਵਨਾ ਬਣਾਣੀ ਮੇਰੀ ਗੱਡੀ ਸੰਗਤ ਬੈਠੀ ਸੀ, ਸਾਰੀ ਗੱਡੀ ਚੋਂ ਤੋਲੀਏ ਨਾਲ ਚਰਨ ਧੂੜ ਇੱਕ ਕਾਗਜ਼ ਤੇ ਪਾਣੀ, ਅੱਗੋਂ ਵੀ ਪਿੱਛੋਂ ਵੀ ਸਾਰੇ ਪਾਸਿਓਂ, ਤੇ ਪਾ ਕੇ ਤੇ ਉਹਦੀ ਪੂੜੀ ਬੰਨ ਲੈਣੀ ਚਰਨ ਧੂੜੀ ਦੀ ਪੂੜੀ ਬੰਨ ਕੇ ਜੇਬ 'ਚ ਪਾ ਲੈਣੀ ਹੈ। ਹੁਣ ਆਰਾਮ ਕਰਨਾ ਹੈ, ਆਰਾਮ ਕਰ ਲੈ, ਚਾਹ ਪਾਣੀ ਲੈ ਕੇ ਆਰਾਮ ਕਰਨਾ। ਤੂੰ ਬੰਦਾ ਢਾਈ ਤਿੰਨ ਦਾ ਉੱਠਿਆ ਹੋਇਆ ਤੇ ਆਰਾਮ ਕਰ ਲੈ, ਤੇ ਨੌ ਸਾਢੇ ਨੌ ਉਸੇ ਦੁਕਾਨ ਤੇ ਜਾਣਾ ਹੈ ਜਿਹੜੀ ਸੀਲ ਹੋਈ ਹੈ। ਤੇ ਤੁਹਾਨੂੰ ਪਤਾ ਸ਼ਟਰ ਦੇ ਥੱਲੇ ਜਗ੍ਹਾ ਹੁੰਦੀ ਥੋੜੀ ਜਿਹੀ, ਅੱਧਾ ਕੁ ਇੰਚ, ਤੇ ਉਹ ਦੁਕਾਨ ਤੇ ਜਾ ਕੇ ਨਾ ਜਿਹੜੀ ਸੀਲ ਹੋਈ ਹੈ, ਗੁਰਸਿੰਘ ਨੇ ਰਾਹ ਦਿੱਤਾ ਸੀ, ਇੰਜ ਪੌੜੀ ਕੱਢਣੀ ਹੈ ਤੇ ਹੱਥ ਤੇ ਚਰਨ ਧੂੜ ਲੈ ਕੇ ਨਾ, ਤੇ ਸ਼ਟਰ ਦੇ ਥੱਲੇ ਜਿਹੜੀ ਥੋੜੀ ਜਗ੍ਹਾ ਨਾ, ਉੱਥੋਂ ਚਰਨ ਧੂੜ ਪਾ ਕੇ ਨਾ, ਬਸ ਇੰਨਾ ਕਹਿ ਦੀ ਹੱਥ ਜੋੜ ਕੇ, ਗੁਰੂ ਰਾਮਦਾਸ ਜੀ ਮੇਰੇ ਕਰਮਾਂ ਕਰਕੇ ਤਾਲੇ ਲੱਗ ਗਏ ਨੇ, ਸੀਲ ਹੋ ਗਈ ਹੈ, ਸੰਗਤ ਦੀ ਚਰਨ ਧੂੜੀ ਦਾ ਸਦਕਾ ਤਾਲੇ ਖੁਲਾ ਦਿਓ। ਹਾਏ ਹਾਏ ਹਾਏ। ਸੰਗਤ ਜੀ, ਸੱਤਵਾਂ ਕੇ ਅੱਠਵਾਂ ਦਿਨ ਸੀਲਾਂ ਵੀ ਖੁੱਲ ਗਈਆਂ, ਗੱਦੀਆਂ ਵੀ ਲੱਗ ਗਈਆਂ, ਨੌਕਰ ਵੀ ਆ ਗਏ, ਸੇਲ ਵੀ ਸ਼ੁਰੂ ਹੋ ਗਈ। ਅੱਜ ਦੀ ਤਾਰੀਖ ਵਿੱਚ ਉਹ ਬੰਦਾ ਪੱਚੀ ਤੀਹ ਚਾਲੀ ਹਜ਼ਾਰ ਰੁਪਈਆ ਮੈਨੂੰ ਦਸਵੰਧ ਦਿੰਦਾ ਵਿਧਵਾ ਬੀਬੀਆਂ ਦੇ ਕੇਂਦਰ ਲਈ। ਇੰਨੀਆਂ ਬਰਕਤਾਂ, ਇਹਨੂੰ ਕੀ ਕਹੋਗੇ? ਕਰਮ ਆਇਆ, ਕਰਮ ਆਇਆ, ਪਰ ਸੰਗਤ ਦੀ ਮਨ ਨੀਵਾਂ ਕਰਕੇ ਸੇਵਾ ਕੀਤੀ, ਉਹਦਾ ਸਦਕਾ ਬਾਰਾਂ ਸਾਲ ਬਾਰਾਂ ਮਿੰਟ ਵੀ ਰਹਿ ਸਕਦੇ।